ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਲਓ ਵੀ ਅੱਜ ਪਿੰਡ ਬਰਕੰਦੀ ਕਬੂਤਰਬਾਜੀ ਦਾ ਮਹਾਕੁੰਭ ਆ ਮਿੱਤਰੋ। ਕਰੋ ਸ਼ੌਂਕ ਕਬੂਤਰਾਂ ਦਾ। ਪੇਜ ਤੇ ਤਾਂ ਫੋਲੋ ਕਰ ਲਿਓ, ਚੈਨਲ ਤੇ ਤਾਂ ਬਾਈ ਸਬਸਕ੍ਰਾਈਬ ਕਰ ਲਿਓ। ਕਰਾਉਣੇ ਆ ਤੁਹਾਨੂੰ ਸ਼ੌਂਕ ਮਿੱਤਰੋ ਪਿੰਡ ਦਾ ਉਹ ਕਿਹੜਾ ਕੋਨਾ ਜਿੱਥੇ ਛਤਰੀਆਂ ਨਹੀਂ ਲੱਗੀਆਂ। ਲੈ ਜੁੜੇ ਰਹੋ ਬਾਈ ਵੀਡੀਓ ਦੇ ਲਾਸਟ ਤੱਕ। ਦੇਖੋ ਬਾਈ, ਛਤਰੀਆਂ ਹੀ ਛਤਰੀਆਂ, ਰੰਗ ਬਰੰਗੀਆਂ, ਕਿਆ ਬਾਤ ਆ, ਬੰਬ ਨਿਕਲੀ ਪਈ ਹੈ ਬਾਈ ਜਮਾਂ। ਸਿਰੇ ਤੋਂ ਸਿਰਾ ਖਿਡਾਰੀ ਆਏ ਆ ਬਾਈ ਪਿੰਡ ਬਰਕੰਦੀ ਦੀ ਧਰਤੀ ਤੇ। ਹਰ ਵਾਰ ਦੀ ਤਰ੍ਹਾਂ ਬਹੁਤ ਜ਼ਿਆਦਾ ਮੈਚ ਫਸਦਾ। ਆ ਵੇਖੋ, ਉਡਾਰ ਹੀ ਫਿਰਦੀ ਆ ਕਬੂਤਰਾਂ ਦੀ ਬਾਈ। ਵੀਡੀਓ ਸ਼ੇਅਰ ਕਰ ਦਿਓ ਮੇਰਾ ਭਰਾ, ਨਵੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਤੋਂ ਤਾਂ ਫੋਲੋ ਕਰ ਲਿਓ, ਚੈਨਲ ਤੋਂ ਤਾਂ ਸਬਸਕ੍ਰਾਈਬ ਕਰ ਲਿਓ ਬਾਈ। ਦੇਖੋ ਬਾਈ, ਪਿੰਡ ਦੀ ਹਰ ਇੱਕ ਛੱਤ ਤੇ ਚਾਰ ਚੁਫੇਰੇ ਛਤਰੀਆਂ ਹੀ ਛਤਰੀਆਂ। ਕਿਆ ਬਾਤ ਆ, ਰੌਣਕਾਂ ਲੱਗੀਆਂ ਪਈਆਂ ਜਮਾਂ। ਕਬੂਤਰ ਟੁੱਟਣ ਲੱਗ ਪਏ ਮਿੱਤਰੋ ਛਤਰੀਆਂ ਵੇਖ ਕੇ। ਡੇਲੀ ਦੀਆਂ ਵੀਡੀਓ ਬਾਈ ਬਾਜੀ ਦੀਆਂ ਆਪਾਂ ਇਸੇ ਪੇਜ ਤੇ ਪਾਵਾਂਗੇ ਆਪਣੇ ਤੇ, ਕਰਾਵਾਂਗੇ ਤੁਹਾਨੂੰ ਸ਼ੌਂਕ। ਵੱਜਦੀਆਂ ਆਵਾਜ਼ਾਂ ਕਬੂਤਰਾਂ ਨੂੰ।